ਜੀ ਸਤਿ ਸ੍ਰੀ ਅਕਾਲ ਜੀ। ਸਾਡੇ channel Desi Jatt Sidhu vlog channel ਤੇ ਤੁਹਾਡਾ ਸਵਾਗਤ ਹੈ ਜੀ। ਬਾਕੀ ਵੀ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਤਾਂ ਕਿ ਤੁਹਾਨੂੰ ਜਿਹੜੇ ਵਿੱਚ ਦੀ ਕੋਈ ਜਾਣਕਾਰੀ ਹੁੰਦੀ ਆ ਉਹ ਸਕਿੱਪ ਨਾ ਹੋਵੇ। ਤੇ ਬਾਕੀ ਜੀ ਸਾਨੂੰ ਕਿਸ ਚੀਜ਼ ਬਾਰੇ ਬਲੌਗ ਤਾਂ ਚਾਹੀਦੇ ਨੇ, ਉਹ ਸਾਡੇ ਨਾਲ ਵੀਡੀਓ ਜ਼ਰੂਰ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦਿਆ ਕਰੋ ਜੀ। ਤੇ ਬਾਕੀ ਜੀ ਆਪਾਂ ਅੱਜ ਗੱਲ ਕਰਾਂਗੇ ਪਸ਼ੂਆਂ ਦੀ ਫੈਂਟ ਬਾਰੇ। ਜਿਹੜੀ ਪਸ਼ੂਆਂ ਦੀ ਫੈਂਟ ਆ ਉਹ ਕਿਸ ਕਾਰਨ ਜਿਹੜੀ ਫੈਂਟ ਆ ਉਹ ਘਟਦੀ ਹੈਗੀ ਤੇ ਇਹਦੇ ਕਈ ਕਾਰਨ ਹੁੰਦੇ ਨੇ। ਆਪਾਂ ਕਿਸ ਫਾਰਮੂਲੇ ਦੇ ਨਾਲ, ਦੇਸੀ ਤਰੀਕੇ ਨਾਲ ਨਾਲ ਜਿਹੜੀ ਫੈਂਟ ਆਪਾਂ ਪਸ਼ੂਆਂ ਦੀ ਉਹ ਵਧਾ ਸਕਦੇ ਹਾਂ। ਜਿਹੜੇ ਅਸੀਂ ਪਸ਼ੂ ਸਾਡੇ ਘਰ ਵਿੱਚ ਰੱਖੇ ਹੋਏ ਨੇ, ਉਹਨਾਂ ਦੀ ਫੈਂਟ ਜਿਹੜੀ ਨੌ ਤੋਂ ਦਸ ਫੈਂਟ ਆਉਂਦੀ ਆ, ਉਹ ਇਸੇ ਕਾਰਨ ਕਰਕੇ ਜਿਹੜੀ ਫੈਂਟ ਆ ਉਹ ਨੌ ਤੋਂ ਦਸ ਪਰਸੈਂਟ ਜਿਹੜੀ ਫੈਂਟ ਆ ਉਹ ਜ਼ਰੂਰ ਆਊਗੀ। ਤੁਹਾਡੇ ਨਾਲ ਗੱਲ ਕਰਾਂਗੇ ਵੀ ਵੀਡੀਓ ਦੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ ਵੀ ਜਿਹੜੀ ਫੈਂਟ ਆ ਉਹ ਕਿਸ ਕਾਰਨ ਜਿਹੜੀ ਫੈਂਟ ਆ ਉਹ ਘਟ ਰਹੀ ਹੈਗੀ ਤੇ ਇਹਦੇ ਵਿੱਚ ਕਈ ਕਾਰਨ ਹੋ ਸਕਦੇ ਜਿਹੜੇ ਤੁਹਾਡੀ ਫੈਂਟ ਘਟਣ ਦੇ ਨੇ। ਸਭ ਤੋਂ ਪਹਿਲਾ ਕਾਰਨ ਆ ਵੀ ਜੇ ਤੁਹਾਡੇ ਪਸ਼ੂ ਦੇ ਵਿੱਚ ਦੁੱਧ ਥੱਲੇ ਦੁੱਧ ਦੀ ਜਿਹੜੀ ਮਾਤਰਾ ਉਹ ਜ਼ਿਆਦਾ ਗਈ, ਜਿਹੜੇ ਪਸ਼ੂ ਥੱਲੇ ਜ਼ਿਆਦਾ ਦੁੱਧ ਉਹਦੀ ਫੈਂਟ ਬਹੁਤ ਜ਼ਿਆਦਾ ਘੱਟ ਘੱਟ ਹੋਊਗੀ। ਦੂਜਾ ਕਾਰਨ ਹੈਗਾ ਜੇ ਤੁਹਾਡਾ ਪਸ਼ੂ ਬਿਮਾਰ ਹੋ ਗਿਆ, ਬਿਮਾਰ ਹੋਣ ਤੋਂ ਹੋਣ ਤੋਂ ਬਾਅਦ ਜਿਹੜੀ ਪਸ਼ੂ ਦੇ ਵਿੱਚ ਫੈਂਟ ਦੀ ਮਾਤਰਾ ਉਹ ਘੱਟ ਜਾਂਦੀ ਆ। ਤੀਜਾ ਕਾਰਨ ਹੋ ਸਕਦਾ ਜੀ ਤੁਹਾਡੀ ਸੰਤੁਲਨ ਖੁਰਾਕ। ਜੇ ਤੁਹਾਡੀ ਸੰਤੁਲਨ ਖੁਰਾਕ ਤੁਸੀਂ ਵਧੀਆ ਸੰਤੁਲਨ ਖੁਰਾਕ ਪਸ਼ੂ ਨੂੰ ਨਹੀਂ ਦੇ ਰਹੇ ਤਾਂ ਉਸ ਨਾਲ ਵੀ ਜਿਹੜਾ ਤੁਹਾਡੇ ਦੁੱਧ ਦੀ ਜਿਹੜੀ ਫੈਂਟ ਆ ਉਹ ਘੱਟ ਜਾਂਦੀ ਆ। ਚੌਥਾ ਕਾਰਨ ਹੈਗਾ ਵੀ ਜਿਸ ਦੇ ਵਿੱਚ ਤੁਹਾਡਾ ਪਸ਼ੂ ਨੂੰ ਜਦੋਂ ਤੁਸੀਂ ਧਾਰ ਚੋਣ ਤੋਂ ਪਹਿਲਾਂ ਤੁਸੀਂ ਪਾਣੀ ਜਿਹੜਾ ਉਹ ਮੰਨ ਕੇ ਚੱਲੋ ਜੇ ਧਾਰ ਚੋਣੀ ਆ, ਤੁਸੀਂ ਉਸ ਤੋਂ ਦਸ ਜਾਂ ਪੰਦਰਾਂ ਮਿੰਟ ਜਾਂ ਅੱਧਾ ਘੰਟਾ ਪਹਿਲਾਂ ਜੇ ਤੁਸੀਂ ਪਾਣੀ ਪਿਲਾਉਂਦੇ ਆ ਤਾਂ ਉਸ ਦੇ ਨਾਲ ਜਿਹੜੀ ਫੈਂਟ ਦੀ ਮਾਤਰਾ ਉਹ ਵੀ ਪਸ਼ੂ ਦੇ ਹੇਠਾਂ ਦੁੱਧ ਦੀ ਘੱਟ ਜਾਂਦੀ ਆ। ਤੇ ਇਸ ਜਿਹੜੇ ਕਾਰਨ ਨੇ ਇਹਨਾਂ ਨਾਲ ਜਿਹੜੀ ਫੈਂਟ ਦੀ ਮਾਤਰਾ ਜੀ ਉਹ ਘਟਦੀ ਆ। ਹੁਣ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਫੈਂਟ ਵਧਣ ਦੀ ਮਾਤਰਾ, ਵੀ ਆਪਾਂ ਕਿਸ ਤਰੀਕੇ ਦੇ ਨਾਲ ਜਿਹੜੀ ਫੈਂਟ ਦੀ ਮਾਤਰਾ ਗੀ ਉਹ ਵਧਾ ਸਕਦੇ। ਪਹਿਲਾ ਤਰੀਕਾ ਹੈਗਾ ਜੀ ਜਿਹੜੀ ਫੈਂਟ ਦੀ ਮਾਤਰਾ ਗੀ ਪਸ਼ੂਆਂ ਦੇ ਹੇਠਾਂ, ਪਹਿਲਾ ਤਰੀਕਾ ਆਪਾਂ ਜਦੋਂ ਵੀ ਆਪਾਂ ਮੰਨ ਲਓ ਧਾਰ ਚੋਣੀ ਆ, ਧਾਰ ਚੋਣ ਤੋਂ ਪਹਿਲਾਂ ਜਿਹੜਾ ਪਾਣੀ ਆ ਉਹ ਦੋ ਘੰਟੇ ਜਾਂ ਡੇਢ ਘੰਟਾ ਪਹਿਲਾਂ ਜਿਹੜਾ ਆਪਾਂ ਪਾਣੀ ਆ ਪਸ਼ੂਆਂ ਨੂੰ ਪਿਲਾਉਣਾ ਗਾ, ਤਾਂ ਕਿ ਜਿਹੜੀ ਪਸ਼ੂਆਂ ਦੇ ਥੱਲੇ ਜਿਹੜਾ ਦੁੱਧ ਆ ਉਹਦੇ ਵਿੱਚ ਪਾਣੀ ਦੀ ਮਾਤਰਾ ਘੱਟ ਰਹੇ, ਤਾਂ ਕਿ ਜਿਹੜੀ ਫੈਂਟ ਆ ਤੁਹਾਡੀ ਉਹ ਵਧੀਆ ਆ ਸਕੇ। ਤੇ ਦੂਜਾ ਕਾਰਨ ਹੈਗਾ ਜੀ ਜਿਹੜੀ ਫੈਂਟ ਦੀ ਮਾਤਰਾ ਗੀ ਉਹ ਜਦੋਂ ਸੰਤੁਲਨ ਖੁਰਾਕ ਆ, ਸੰਤੁਲਨ ਖੁਰਾਕ ਜੇ ਆਪਾਂ ਪਸ਼ੂ ਨੂੰ ਸਹੀ ਸੰਤੁਲਨ ਖੁਰਾਕ ਦੇ ਰਹੇ ਹੈਗੇ, ਉਹ ਉਹ ਖੁਰਾਕ ਦੇ ਨਾਲ ਵੀ ਜਿਹੜਾ ਤੁਹਾਡਾ ਪਸ਼ੂ ਆ ਉਹਦੇ ਵਿੱਚ ਜਿਹੜੀ ਫੈਂਟ ਦੀ ਮਾਤਰਾ ਵਧੂਗੀ। ਉਹਦੇ ਵਿੱਚ ਆਪਾਂ ਸੰਤੁਲਨ ਖੁਰਾਕ ਦੇ ਵਿੱਚ ਆਪਾਂ ਉਹਦੇ ਵਿੱਚ ਛੋਲਿਆਂ ਦਾ ਛਿਲਕਾ ਹੋ ਗਿਆ ਜਿਵੇਂ ਜੀ, ਉਹਦੇ ਵਿੱਚ ਚਨਾ ਚੂਰੀ ਹੋ ਗਈ, ਚੂਰੀ ਅਲੱਗ ਹੁੰਦੀ ਆ, ਛਿਲਕਾ ਅਲੱਗ ਹੁੰਦਾ ਜੀ। ਉਹਦੇ ਵਿੱਚ ਆਪਾਂ ਤੁਸੀਂ ਵੜੇਵਿਆਂ ਦੀ ਖਲ ਤੇ ਇੱਕ ਆਪਾਂ ਜੀ ਤੀਜਾ ਮੰਨ ਲਾ ਚੀਜ਼ ਇੱਕ ਹੋਰ ਐਡ ਕਰ ਸਕਦੇ ਹਾਂ, ਤੀਜਾ ਜਿਹੜਾ ਸਟੈਪ ਆ ਉਹਦੇ ਨਾਲ ਜਿਹੜਾ ਫੈਂਟ ਆ ਉਹ ਵਧਾ ਸਕਦੇ ਹਾਂ। ਉਹਦੇ ਵਿੱਚ ਆਪਾਂ ਇੱਕ ਫੈਂਟ ਪਾਊਡਰ ਆਉਂਦਾ, ਫੈਂਟ ਨਾਂ ਦਾ ਪਾਊਡਰ ਆਉਂਦਾ ਹੈਗਾ, ਜਿਹੜੀਆਂ ਵੀ ਫੀਡ ਫੈਕਟਰੀਆਂ ਨੇ ਉਹ ਉੱਥੋਂ ਹੀ ਮਿਲਦਾ ਹੈਗਾ ਜੀ। ਉਹ ਪਾਊਡਰ ਆ ਜਿਵੇਂ ਆਪਾਂ ਜੇ ਫੀਡ ਕਰਵਾਉਣੇ ਆ ਆਪਦੀ ਕੁਆਂਟਿਟੀ ਦੇ ਹਿਸਾਬ ਨਾਲ, ਜੇ ਤੁਸੀਂ ਇੱਕ ਜਾਂ ਦੋ ਜਾਂ ਤਿੰਨ ਕੁਆਂਟਲ ਕਰਵਾ ਰਹੇ ਹੋ ਤਾਂ ਉਸ ਦੇ ਵਿੱਚ ਉਸੇ ਤਰੀਕੇ ਦੇ ਨਾਲ ਹਿਸਾਬ ਦੇ ਨਾਲ ਜਿਹੜਾ ਉਹ ਪਾਊਡਰ ਆ ਜਿਵੇਂ ਤਿੰਨ ਕਿੱਲੋ, ਚਾਰ ਕਿੱਲੋ ਜਾਂ ਪੰਜ ਕਿੱਲੋ, ਉਹ ਤੁਹਾਡੀ ਫੀਡ ਦੀ ਕੁਆਂਟਿਟੀ ਦੇ ਹਿਸਾਬ ਨਾਲ ਜਿਹੜਾ ਉਹ ਪਾਊਡਰ ਆ ਉਹਦੇ ਵਿੱਚ ਪਾਇਆ ਜਾਂਦਾ, ਤਾਂ ਕਿ ਜਿਹੜਾ ਉਹ ਪਾਊਡਰ ਦੇ ਨਾਲ ਆ ਜਿਹੜੀ ਫੀਡ ਫੈਂਟ ਆ ਉਹ ਬਹੁਤ ਜ਼ਿਆਦਾ ਵੱਧਦੀ ਆ। ਉਹ ਪਾਊਡਰ ਨੂੰ ਫੈਂਟ ਪਾਊਡਰ ਹੀ ਬੋਲਿਆ ਜਾਂਦਾ ਜੀ, ਫੈਂਟ। ਉਹ ਆਪਾਂ ਕਹਿੰਦੇ ਵੀ ਪਸ਼ੂਆਂ ਦੀ ਜਿਹੜੀ ਖੁਰਾਕ ਉਹਦੇ ਵਿੱਚ ਫੈਂਟ ਪਾਓ। ਤੁਸੀਂ ਫੀਡ ਫੈਕਟਰੀ ਜਾ ਕੇ ਜਦੋਂ ਵੀ ਕਹੋਗੇ ਤਾਂ ਜਿਹੜੀ ਖੁਰਾਕ ਉਹਦੇ ਵਿੱਚ ਫੈਂਟ ਪਾਓ, ਤਾਂ ਉਹ ਪਾਊਡਰ ਤੁਹਾਡੇ ਵਿੱਚ ਪਾਉਣਗੇ, ਉਸ ਨਾਲ ਜਿਹੜੀ ਫੈਟ ਆ ਉਹ ਬਹੁਤ ਜ਼ਿਆਦਾ ਵੱਧਦੀ ਆ। ਤੀਜਾ ਸਟੈਪ ਹੈਗਾ ਜੀ ਵੀ ਆਪਾਂ ਤੀਜੇ ਸਟੈਪ ਦੇ ਵਿੱਚ ਆਪਾਂ ਕਰ ਸਕਦੇ ਹਾਂ, ਜਦੋਂ ਵੀ ਤੁਸੀਂ ਧਾਰ ਚੋਣੀ ਆ, ਜਿਹੜਾ ਮੇਨ ਪ੍ਰੋਸੈਸ ਹੈਗਾ, ਜਦੋਂ ਤੁਸੀਂ ਧਾਰ ਚੋਣੀ ਆ, ਧਾਰ ਚੋਣ ਦੇ ਸਮੇਂ ਜਿਹੜਾ ਤੁਸੀਂ ਦੁੱਧ ਹੈਗਾ, ਮੈਂ ਕਿਹਾ ਚਲੋ ਜੇ ਤੁਹਾਡਾ ਪਸ਼ੂ ਸੱਜਰ ਸੂਇਆ ਹੈਗਾ ਤਾਂ ਉਸ ਟਾਈਮ ਤੁਸੀਂ ਪਸ਼ੂ ਕਟਰੂ ਨੂੰ ਇੱਕ ਜਾਂ ਦੋ ਥਣ ਪਿਲਾਉਣੇ ਹੋਗੇ, ਤਾਂ ਉਸ ਟਾਈਮ ਤੁਸੀਂ ਇੱਕ ਥਣ ਉਹਨੂੰ ਪੂਰਾ ਨਹੀਂ ਚੁੰਘਾਉਣਾ। ਇੱਕ ਥਣ ਪੂਰਾ ਚੁੰਘਾਉਣ ਦੀ ਬਜਾਏ ਜੇ ਤੁਸੀਂ ਉਨ ਉਸ ਕਟਰੂ ਨੂੰ ਸਾਰੇ ਚਾਰੇ ਥਣਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦੁੱਧ ਜਿਹੜਾ ਉਹ ਪਿਆਓਗੇ, ਤਾਂ ਇਸ ਤੋਂ ਬਾਅਦ ਜਿਹੜਾ ਦੁੱਧ ਦੀ ਚੁਆਈ ਕਰੋਗੇ ਉਹਦੇ ਨਾਲ ਜਿਹੜੀ ਤੁਹਾਡੀ ਫੈਟ ਆ ਉਹ ਵਧੂਗੀ। ਅਤੇ ਜੇ ਮੰਨ ਕੇ ਚਲੋ ਤੁਸੀਂ ਤੁਹਾਡਾ ਕਟਰੂ ਵੱਡਾ ਗਾ, ਪਸ਼ੂ ਸੂਈ ਨੂੰ ਕਈ ਮਹੀਨੇ ਹੋ ਗਏ, ਤਾਂ ਤੁਸੀਂ ਜਿਹੜਾ ਜਦੋਂ ਵੀ ਤੁਸੀਂ ਦੁੱਧ ਦੀ ਚੁਆਈ ਕਰੋਗੇ, ਚੁਆਈ ਕਰਨ ਤੋਂ ਬਾਅਦ ਵੀ ਤੁਸੀਂ ਜਦੋਂ ਮੰਨ ਕੇ ਚੱਲੋ ਧਾਰ ਚੋਣੀ ਆ, ਜੇ ਤੁਹਾਡੇ ਪਸ਼ੂ ਥੱਲੇ ਪੰਜ ਕਿੱਲੋ ਦੁੱਧ ਆ ਤਾਂ ਉਹਦੇ ਪਹਿਲਾ ਥਣਾਂ ਦਾ, ਮੰਨ ਕੇ ਚੱਲੋ ਉਹਦੇ ਪਹਿਲੇ ਥਣਾਂ ਦਾ ਦੁੱਧ ਆ ਜਿਹੜਾ ਉਹ ਇੱਕ ਜਾਂ ਡੇਢ ਕਿੱਲੋ ਦੁੱਧ ਆ ਜਿਹੜਾ ਉਹ ਤੁਸੀਂ ਚੁਆਈ ਕਰਨੀ ਹੈਗੀ ਪੰਜ ਕਿੱਲੋ ਦੇ ਹਿਸਾਬ ਨਾਲ। ਇੱਕ ਕਿੱਲੋ ਚੋ ਲਓ ਜਾਂ ਡੇਢ ਕਿੱਲੋ ਚੋ ਲਓ, ਉਹ ਤੁਹਾਡਾ ਆਪਦੀ ਉਹ ਹੈ ਜੀ। ਜਦੋਂ ਜਿਹੜਾ ਪਿਛਲਾ ਦੁੱਧ ਤੁਸੀਂ ਡੇਅਰੀ 'ਚ ਪਾਓਗੇ ਤਾਂ ਜਿਹੜੀ ਉਹਦੀ ਫੈਂਟ ਆ ਉਹ ਸੌ ਪਰਸੈਂਟ ਹੰਡਰਡ ਪਰਸੈਂਟ ਜਿਹੜੀ ਫੈਂਟ ਆ ਉਹ ਵਧੂਗੀ। ਅਤੇ ਇਹ ਫੈਂਟ ਆ ਜਿਹੜੀ ਵੀ ਜਦੋਂ ਤੁਹਾਡਾ ਪਸ਼ੂ ਦਸ ਦਸ ਕਿੱਲੋ ਦੁੱਧ ਦਿੰਦਾ ਤਾਂ ਤੁਸੀਂ ਉਹਦੇ ਕਪੈਸਿਟੀ ਨਾਲ ਚੋ, ਕਿਤੇ ਹੋ ਨਾ ਸਕੇ ਵੀ ਪਸ਼ੂ ਦਿੰਦਾ ਦਸ ਕਿੱਲੋ ਦੁੱਧ, ਤੁਸੀਂ ਚੋ ਲਓ ਇੱਕ ਕਿੱਲੋ, ਉਸ ਤਰੀਕੇ ਨਾਲ ਵੀ ਜਿਹੜੀ ਫੈਂਟ ਆ ਉਹ ਘੱਟਦੀ ਆ। ਮੰਨ ਕੇ ਚੱਲੋ ਜਿਹੜੀ ਆਪਾਂ ਫੈਂਟ ਆ ਦੁੱਧ ਚੋਣਾ ਗਾ ਦਸ ਕਿੱਲੋ ਮੱਝ ਦੇ ਮਗਰ ਆਪਾਂ ਦੋ ਕਿੱਲੋ ਜਿਹੜਾ ਦੁੱਧ ਦੀ ਚਵਾਈ ਆ ਉਹ ਕਰਨੀ ਹੈਗੀ, ਤਾਂ ਕਿ ਜਿਹੜੀ ਫੈਂਟ ਆ ਫਿਰ ਮੰਨ ਕੇ ਚੱਲੋ ਜਿੰਨਾ ਦੁੱਧ ਆਪਾਂ ਮਤਲਬ ਘੱਟ ਪਾਵਾਂਗੇ ਉਹਦੀ ਫੈਂਟ ਆ ਜੋ ਉਨੇ ਰੁਪਏ ਦੀ ਦੁੱਧ ਬਣੂਗਾ। ਜੇ ਆਪਾਂ ਦੁੱਧ ਜ਼ਿਆਦਾ ਪਾ ਦਾਂਗੇ ਉਹਦੀ ਫੈਂਟ ਨਹੀਂ ਆਊਗੀ। ਫੈਂਟ ਜਦੋਂ ਛੇ ਫੈਂਟ ਰਹੇਗੀ ਜਾਂ ਸੱਤ ਫੈਂਟ ਰਹੇਗੀ ਤਾਂ ਉਹ ਜਿਹੜਾ ਦੁੱਧ ਦਾ ਰੇਟ ਆ ਉਹ ਉਨਾ ਹੀ ਘੱਟ ਹੋ ਜਾਊਗਾ, ਉਹ ਉੱਥੇ ਹੀ ਪੈ ਜਾਂਦੀ ਆ ਗੱਲ ਜੀ। ਜੇ ਆਪਣੀ ਫੈਂਟ ਵਧੀਆ ਆਊਗੀ ਤਾਂ ਆਪਣਾ ਜਿਹੜਾ ਦੁੱਧ ਆ ਉਨੇ ਰੁਪਏ ਦੀ ਬਣ ਜਾਂਦਾ ਹੈਗਾ। ਅਤੇ ਇਸ ਤਰੀਕੇ ਦੇ ਨਾਲ ਜਿਹੜੀ ਆਪਾਂ ਫੈਂਟ ਆ ਉਹ ਵਧਾ ਸਕਦੇ ਹਾਂ। ਤੁਸੀਂ ਇਹ 'ਚ ਦੇਖਣਾ ਗਾ ਵੀ ਤੁਹਾਡਾ ਪਸ਼ੂ ਜੇ ਮੰਨ ਕੇ ਤੁਹਾਡੇ ਪਸ਼ੂ ਦੇ ਪਿਛਲੇ ਥਣਾਂ 'ਚ ਦੁੱਧ ਵੱਧ ਆ ਤਾਂ ਉਹਨਾਂ ਦੇ ਵਿੱਚੋਂ ਵੱਧ ਦੁੱਧ ਚੋਣਾ, ਜੇ ਮੂਹਰਲਿਆਂ 'ਚ ਘੱਟ ਆ ਤਾਂ ਉਹ ਤੋਂ ਘੱਟ ਦੁੱਧ ਚੋਣਾ ਗਾ, ਇੱਕੋ ਜਿਹਾ ਦੁੱਧ ਨਹੀਂ ਚੋਣਾ। ਵੀ ਜੇ ਮੰਨ ਲਓ ਤੁਹਾਡੇ ਪਿਛਲੇ ਥਣਾਂ 'ਚ ਦੁੱਧ ਜ਼ਿਆਦਾ ਪਸ਼ੂ ਦੇ ਵੀ ਮੂਹਰਲਿਆਂ 'ਚ ਘੱਟ ਆ, ਤੁਸੀਂ ਸੇਮ ਬਰੋਬਰ ਚੋ ਲਓ। ਜੇ ਪਿਛਲਿਆਂ 'ਚ ਦੁੱਧ ਜ਼ਿਆਦਾ ਤਾਂ ਉਹਨਾਂ 'ਚੋਂ ਜ਼ਿਆਦਾ ਦੁੱਧ ਚੋਣਾ ਗਾ, ਜੇ ਮੂਹਰਲਿਆਂ 'ਚ ਘੱਟ ਆ ਤਾਂ ਉਹ 'ਚੋਂ ਘੱਟ ਚੋਣਾ। ਇਸ ਤਰੀਕੇ ਦੇ ਨਾਲ ਵੀ ਜਿਹੜਾ ਤੁਸੀਂ ਡੇਅਰੀ ਦਾ ਦੁੱਧ ਪਾਓਗੇ ਜਿਹੜੀ ਤੁਹਾਡੀ ਫੈਟ ਆ ਉਹ ਹੰਡਰਡ ਪਰਸੈਂਟ ਫੈਟ ਵਧੂਗੀ। ਅਤੇ ਇਹ ਚੀਜ਼ਾਂ ਜੇ ਤੁਸੀਂ ਆਪਦੇ ਉਹਦੇ 'ਚ ਜ਼ਰੂਰ ਐਡ ਕਰੋ। ਅਤੇ ਬਾਕੀ ਜਦੋਂ ਤੁਸੀਂ ਫੀਡ ਬਣਵਾਉਣੇ ਉਹਦੇ ਵਿੱਚ ਜਿਵੇਂ ਛੋਲਿਆਂ ਦਾ ਸਿਰਕਾ ਇਹ ਜ਼ਰੂਰ ਪਾ ਕੇ ਲਿਆਇਆ ਕਰੋ, ਮੰਨ ਕੇ ਚੱਲੋ ਕਣਕ ਦਾ ਚੋਕਰ ਹੋ ਗਿਆ, ਇਹਨਾਂ ਚੀਜ਼ਾਂ ਨਾਲ ਜਿਹੜੀ ਫੈਟ ਆ ਉਹ ਜੀ ਆਏਂ ਆ ਗੱਲ। ਜੇ ਹੁਣ ਆਪਣੀ ਪਸ਼ੂਆਂ ਦੀ ਫੈਂਟ ਹੀ ਨਹੀਂ ਆਊ ਦੁੱਧ ਦੀ ਤਾਂ ਉਹਦੇ ਨਾਲ ਜਿਹੜਾ ਹੁਣ ਆਪਣਾ ਫੈਂਟ ਨਾਲ ਆਪਣਾ ਕੋਈ ਉਹ ਨਹੀਂ ਹੁੰਦਾ ਨਾ, ਆਪਣਾ ਆਰਥਿਕ ਨੁਕਸਾਨ ਬਹੁਤ ਹੁੰਦਾ ਫੈਂਟ ਨਾਲ। ਜੇ ਦੁੱਧ ਹੁਣ ਆਪਾਂ ਵੀਹ ਕਿੱਲੋ ਪਾਈ ਜਾਂਦੇ ਜੇ ਉੱਤੇ ਫੈਂਟ ਆਉਂਦੀ ਆ ਛੇ ਜਾਂ ਸੱਤ, ਉਹਦੇ ਨਾਲ ਜਿਹੜਾ ਦੁੱਧ ਦਾ ਰੇਟ ਨਾਲ ਬਹੁਤ ਫਰਕ ਪੈ ਜਾਂਦਾ। ਚਲੋ ਜੀ ਤੀਹ ਹਜ਼ਾਰ ਦੀ ਮਹੀਨੇ ਦਾ ਦੁੱਧ ਪਾਉਂਦੇ ਆ ਤਾਂ ਉਹਦੇ ਵਿੱਚ ਇੱਕ ਦਸੀ ਜਿਹੜੀ ਉਹ ਦਸ ਹਜ਼ਾਰ ਰੁਪਏ ਦੀ ਪੈ ਗਈ।
ਤਾਂ ਤੇ ਮੰਨ ਕੇ ਚੱਲੋ ਵੀ ਇੱਕ ਪਸ਼ੂ ਜਿਹੜਾ ਪਸ਼ੂ ਨੇ ਉਹ ਡੇਢ ਕੁ ਦਸੀ ਜਿਹੜਾ ਮੰਨ ਲਾ ਫੀਡ ਦਾ ਖਰਚਾ ਹੀ ਨਿਕਲ ਜਾਂਦਾ, ਮਗਰ ਤਾਂ ਡੇਢ ਕੁ ਦਸੀ ਰਹਿ ਗਈ। ਉਹਦੇ ਵਿੱਚੋਂ ਫਿਰ ਪਸ਼ੂ ਨੂੰ ਤੂੜੀ ਦਾ ਲਾ ਲਓ ਜੀ, ਆਪਾਂ ਹਰਾ ਚਾਰਾ ਬੀਜਦੇ ਹਾਂ, ਉਹ ਵੀ ਆਪਾਂ ਖੇਤ ਰੱਖਦੇ ਹਾਂ। ਬਾਕੀ ਜੇ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਹਾਂ, ਗੋਹਾ ਵੀ ਚੱਕਦੇ ਹਾਂ, ਤਾਂ ਉਹ ਚੀਜ਼ ਨਾਲ ਜਿਹੜਾ ਆਰਥਿਕ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਪਸ਼ੂ ਦੀ ਜਿਹੜੀ ਫੈਟ ਆ ਉਹ ਸਹੀ ਆਉਣੀ ਚਾਹੀਦੀ ਆ। ਫੈਟ ਜੇ ਫੈਟ ਸਹੀ ਆਊਗੀ ਤਾਂ ਕਰਕੇ ਜਿਹੜਾ ਆਪਾਂ ਨੂੰ ਦੁੱਧ ਦਾ ਸਹੀ ਰੇਟ ਮਿਲੂਗਾ, ਤਾਂ ਕਰਕੇ ਜਿਹੜਾ ਜ਼ਿਮੀਂਦਾਰ ਹੈਗਾ ਉਹ ਮੰਨ ਕੇ ਚਲੋ ਆਰਥਿਕ ਤੌਰ 'ਤੇ ਜਿਹੜਾ ਸਹੀ ਉਹ ਹੋ ਸਕਦਾ ਗਾ, ਕਾਮਯਾਬ ਹੋ ਸਕਦਾ। ਉਸ ਇਹ ਤਰੀਕੇ ਨਾਲ ਜਿਹੜਾ ਖੇਤੀ ਦਾ ਧੰ ਪਸ਼ੂਆਂ ਦਾ ਧੰਦਾ ਗਾ ਉਹ ਕਾਮਯਾਬ ਹੋਊਗਾ। ਤੁਸੀਂ ਲਾਜ਼ਮੀ ਇਹ ਜਿਹੜਾ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਇਹ ਤੁਸੀਂ ਲਾਜ਼ਮੀ ਇਹੀ ਪ੍ਰੋਸੈਸ ਕਰਕੇ ਦੇਖਣਾ, ਤਾਂ ਤੁਹਾਡੇ ਜਿਹੜਾ ਫੈਟ ਆ ਗਈ ਉਹ ਜ਼ਰੂਰ ਵਧੂਗੀ। ਬਾਕੀ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਬਾਕੀ ਜੁੜੇ ਰਹੋ ਜੀ ਸਾਡੇ ਚੈਨਲ ਨਾਲ, ਜੁੜੇ ਰਹਿ ਰਹੋ ਤੇ ਮਿਲਦੇ ਹਾਂ ਜੀ ਕਿਸੇ ਨਵੇਂ ਬਲੌਗ ਦੇ ਨਾਲ। ਤਬ ਤੱਕ ਲਈ ਧੰਨਵਾਦ, thank you.